ਦੋਸਤੋ,
ਇਹ ਮਤਲਬ ਵੇਰੂ ਕਰਕੇ ਨਹੀਂ ਭੱਜਦਾ ਬੰਦਿਆਂ ਦੇ।
ਭਾਜੀ, ਆ ਜਾਓ ਮੇਰੇ ਲਾਗੇ ਆ ਜਾਓ।
ਬਿਲਕੁਲ ਲਾਗੇ ਲਾਗੇ।
ਇਹ ਸੱਪ ਸੂਰਜ ਨੂੰ ਜਦੋਂ ਨਮਸਕਾਰ ਕਰਦਾ ਨਾ, ਹਾਂ। ਸੁਣੀਆਂ ਸੁਣਾਈਆਂ ਗੱਲਾਂ ਨਹੀਂ। ਇਹ ਸੂਰਜ ਵੱਲ ਮੂੰਹ ਕਰਕੇ ਰੱਬ ਕੋਲੋਂ ਇੱਕ ਚੀਜ਼ ਮੰਗਦਾ ਕਿ ਮੈਨੂੰ ਕੋਈ ਚੰਗੇ ਬੰਦੇ ਦੇ ਮੱਥੇ ਲਾਈਂ, ਜਾਂ ਉਹ ਮੈਨੂੰ ਮਾਰ ਦੇ ਜਾਂ ਮੈਂ ਉਹਨੂੰ ਮਾਰਦਾ।
ਜਾਂ ਮੈਂ ਮਰਦਾ।
ਗੱਲਾਂ ਇਹ ਦੋ ਹੀ ਮੰਗਦਾ। ਇਹ ਬੰਦੇ ਤੋਂ ਤਾਂ ਡਰਦਾ ਹੀ ਨਹੀਂ।
ਨਾ ਨਾ, ਇਹ ਤਾਂ ਕੁੜੀ ਐਂ ਕਰ ਜਾਂਦਾ ਤੇ।
ਲੋਕੀ ਆਂਹਦੇ ਆ ਵੀ ਵਾਹਣ 'ਚ ਸੱਪ ਬੜਾ ਭੱਜਦਾ, ਚਲੋ ਅੱਜ ਇਹ ਵੀ ਟਰਾਇਲ ਮਾਰ ਲਈਏ।
ਵਾਹਣ 'ਚ ਭਜਾਈਏ।
ਉਹ ਗੋਲੀ ਮਾਰ ਦੂੰ।
ਓ ਨਹੀਂ ਨਹੀਂ, ਓਹੋ, ਤੁਸੀਂ ਪਾਸੇ ਹੋ ਜਾਓ। ਹਾਂ, ਤੁਸੀਂ ਪਾਸੇ ਹੋ ਜਾਓ।
ਉਹਨੇ ਤੇ ਛੱਡ ਖੜਾ ਮੇਰਾ ਵੀਰ, ਤੂੰ ਲੈ ਜਾ ਇਹਨੂੰ ਪਰਾਂ।
ਓ ਯਾਰ, ਤੁਸੀਂ ਭਾਜੀ ਪਾਸੇ ਹੋ ਜਾਓ।
ਦੋਸਤੋ, ਹੱਸੀਆਂ ਖੇਡੀਆਂ ਹੋ ਗਈਆਂ ਬੜੀਆਂ। ਹੁਣ ਆ ਗਏ ਆ ਬਾਬੇ, ਬਾਬੇ ਆਪਣੀ ਮੌਜ ਤੇ। ਸੱਪ ਬੜਾ ਐਂਡਾ।
ਗੋਲੀ ਮਾਰ ਦੂੰ, ਲੈ ਜਾ, ਅਸੀਂ ਭਜਾ ਕੇ।
ਤੇ ਸੱਪ ਫੜ ਕੇ ਤੇ ਤੁਹਾਨੂੰ ਪਾਉਨੇ ਆ ਇਹਦੀ ਵੀਡੀਓ।
ਜੈ ਹਰ ਹਰ ਮਹਾਦੇਵ, ਜੈ ਭੋਲੇਨਾਥ ਕੀ। ਚੁੱਕੂ ਕਿਉਂ ਨਾ?
ਕੈਮਰਾਮੈਨ ਲੱਗ ਗਿਆ ਮਾੜਾ।
ਲਓ ਮਹਾਰਾਜ।
ਉਹ ਤੈਨੂੰ ਨਹੀਂ, ਦੂਜੇ ਨੂੰ ਵੀ।
ਅੱਛਾ, ਅੱਛਾ, ਦੂਜੇ ਨੂੰ।
ਓ ਇੰਸਟਾ ਵਾਲਿਓ ਅੱਗੇ ਆਓ, ਸਿੱਧੇ ਸ਼ਾਟ ਵਾਲਿਓ। ਆਜੋ, ਆਜੋ, ਅੱਗੇ ਆਜੋ।
ਵਾਹ ਜੀ ਬਾਬਾ ਜੀ, ਬਾਬੇ ਧੰਨ ਜੇਰਾ। ਜੈ ਬਾਬਿਆਂ ਦੀ।
ਜੈ ਬਾਬਿਆਂ ਦੀ।
ਹਰ ਹਰ ਮਹਾਦੇਵ।
ਦੋਸਤੋ,
ਜੈ ਸ਼ੰਕਰ ਦੀ।
ਜਾਂਦੇ ਤੇ ਜਾਂ ਵਾਹ ਪਿਆ ਜਾਂਦੇ।
ਸਹੀ ਗੱਲ ਹੈ ਵੀਰ, ਸਹੀ ਗੱਲ, ਬਹੁਤ ਤਗੜਾ ਸੱਪ ਆ ਵੀਰ।
ਭਾਜੀ, ਮੈਂ ਤਾਂ ਤੈਨੂੰ ਉਦੋਂ ਦੱਸਤਾ। ਭਾਜੀ, ਘੱਟ ਤੋਂ ਘੱਟ 15 ਸਾਲ ਪੁਰਾਣਾ।
ਇਹ?
ਹਾਂ, ਮੈਂ ਆਪਣੀ ਪੂਰੀ ਜ਼ਿੰਦਗੀ 'ਚ ਜਵਾਨ ਸੱਪ ਐਡਾ ਪਹਿਲੀ ਵਾਰੀ ਵੇਖਣ ਡਿਆ। ਮੈਂ ਕੱਲ੍ਹ ਫੜਿਆ ਸੀ, ਥੋੜਾ ਜਿਹਾ ਇਹ ਤੋਂ ਮਾੜਾ ਸੀ ਸਰੀਰ ਦਾ। ਤੁਸੀਂ ਦੇਖ ਰਹੇ ਜੇ ਲਗਭਗ। ਜੈ ਮਹਾਦੇਵ, ਮਹਾਦੇਵ।
ਜੈ ਸ਼ੰਕਰ ਦੀ।
ਮਹਾਦੇਵ, ਮਹਾਦੇਵ। ਦੋਸਤੋ, ਐਵੇਂ ਐਵੇਂ ਨਹੀਂ ਬਾਬਾ ਨੈਟ ਤੇ ਫੇਮਸ। ਬਾਬਾ ਮੌਤ ਹੀ ਫੜਦਾ ਜੀ ਹੱਥਾਂ 'ਚ।
ਬਿਲਕੁਲ ਸਹੀ ਗੱਲ।
ਤੇ ਹੈਗੀ ਵੀ ਮੌਤ ਹੀ ਜੇ।
ਮੌਤ ਹੀ ਆ, ਹੋਰ ਵੀਰੇ ਕੀ ਆ?
ਬਾਬਾ ਲਾਗੋਂ ਲੈ ਲੈ।
ਸਰਦਾਰ ਜੀ, ਆਪਾਂ ਕਿਹੜਾ ਕੋਈ 10-15 ਹਜ਼ਾਰ ਕਿਸੇ ਕੋਲੋਂ ਮੰਗਦੇ।
ਲਾਗੇ ਲੈ ਲੈ।
ਕੋਈ 2000 ਵੀ ਨਹੀਂ ਮੰਗਦੇ।
ਬਾਦਸ਼ਾਹ।
ਇਹ ਸੱਪ ਨੂੰ ਫੜ ਕੇ 1500 ਲੈਣਾ, ਲੋਕੀ ਕਹਿੰਦੇ ਤੁਸੀਂ ਉਹ ਵੀ ਜ਼ਿਆਦਾ ਮੰਗਦੇ ਜੀ।
ਨਹੀਂ, ਨਹੀਂ, ਇਹ ਤੇ ਜ਼ਿਆਦਾ ਨਹੀਂ।
ਮੈਂ ਵੇਖ ਮਾਰਦਾ ਨਹੀਂ ਫੁਕਾਰੇ।
ਦੋਸਤੋ, ਨਾ ਆਪਣੇ ਕੋਲ ਚਵਲਾਂ ਬਚਦੀਆਂ ਜੇ ਤੇ ਨਾ ਆਪਣੇ ਕੋਲ ਕੁਝ ਹੁੰਦਾ ਜੇ। ਆਪਾਂ ਤਾਂ ਆਪਣੀ ਪੂਰੀ ਜ਼ਿੰਦਗੀ, ਸਿੱਧਾ ਕਰਕੇ ਕੈਮਰਾ ਲਾਗੇ ਆ, ਡਰਦੇ ਕਿਉਂ ਜੇ? ਮੇਰੇ ਹੱਥ 'ਚੋਂ ਮੈਂ ਛੱਡ ਦੇਣਾ ਗਾਂਹ। ਕੱਟ ਕੇ ਸ਼ਾਟ ਲੈ। ਦੋਸਤੋ, ਸੱਪ ਨਹੀਂ, ਦੋ ਤਿੰਨ ਸ਼ਾਟ ਲੈ ਕੱਟ ਕੱਟ ਕੇ। ਸੱਪ ਨਹੀਂ, ਸੱਪਾਂ 'ਚ ਤੁਰਦੀ ਫਿਰਦੀ ਮੌਤ। ਇਹਦੀ ਫਨ ਵੇਖ ਲਓ ਤੇ ਮੇਰਾ ਪੈਰ ਵੇਖ ਲਓ।
ਸਹੀ ਗੱਲ।
ਨਹੀਂ ਵੀਰ, ਬਾਹਰ ਕਹਿ ਕੇ ਡੱਬੇ 'ਚ ਪਾ।
ਜੈ ਮਹਾਦੇਵ।
ਬੜਾ ਤਗੜਾ ਸੱਪ ਆ।
ਜੈ ਸ਼ੰਕਰ।
ਮਹਾਦੇਵ, ਮਹਾਦੇਵ, ਮਹਾਦੇਵ। ਜੈ ਸ਼ੰਕਰ ਬਾਬਾ, ਸ਼ੰਕਰ ਬਾਬਾ।
ਹਾਏ, ਲਵ you.
ਦੋਸਤੋ, ਬੜੇ ਵੀਰ ਵੀਡੀਓ ਵੇਖਦੇ ਆ, ਬੜੀ ਸਪੋਰਟ ਕਰਦੇ ਆ, ਬੜਾ ਪਿਆਰ ਕਰਦੇ ਆ, ਬੜਾ ਮਾਣ ਮੁਹੱਬਤ ਕਰਦੇ ਜੇ।
ਲਵ you.
ਕਿਤੇ ਬਾਜ਼ਾਰ ਬਜ਼ੂਰ 'ਚ ਮਿਲੀ ਦਾ, ਆਪਣੇ ਸ਼ਹਿਰ ਸੱਪ ਫੜਨ ਜਾਈ ਦਾ, ਬੜਾ ਖੁਸ਼ ਹੋ ਕੇ ਮਿਲਦੇ ਜੇ। ਪਰ ਦੋਸਤੋ, ਫੜੀ ਅਸੀਂ ਵੀ ਸਾਰੀ ਉਮਰ ਮੌਤ ਹੀ ਹੱਥਾਂ 'ਚ। ਕਦੀ ਕਿਸੇ ਨੂੰ ਬੇਵਕੂਫ ਬਣਾ ਕੇ ਪੈਸਾ ਨਹੀਂ ਬਾਪੂ ਜੀ ਕਮਾਇਆ।
ਨਹੀਂ ਜੀ।
ਕਦੀ ਕਿਸੇ ਨੂੰ ਡਰਾ ਕੇ।
ਮੈਂ ਨਾ ਅੱਜ ਮੰਨ ਗਏ ਆ ਤੇ।
ਬਾਪੂ ਜੀ, ਇਹ 20-25 ਮਿੰਟ 'ਚ ਬੰਦਾ ਭੜਕਾ ਦੂ।
ਸਹੀ ਗੱਲ।
ਮੇਰੇ ਵਰਗਾ ਅੱਧਾ ਘੰਟਾ ਦੇ ਦੂ।
ਨਹੀਂ।
ਤੇ ਜੇ ਮਾੜੇ ਬੰਦੇ ਨੂੰ ਦੰਦੀ ਵੱਢੀ, ਭਾਜੀ, ਬੰਦੇ ਨੇ ਸ਼ਕਲ ਵੇਖ ਕੇ ਮਰ ਜਾਣਾ।
ਇਹਨੇ ਪਾਣੀ ਨਹੀਂ ਮੰਗਣ ਦੇਣਾ।
ਤੁਹਾਡਾ ਬੰਦਾ ਕਹਿੰਦਾ ਨਾ ਮੈਂ ਡੁੱਲ ਨਹੀਂ ਛੱਡ ਕੇ ਭੱਜਾਂ। ਕਿਹੜਾ ਸੀ ਵੀਰ, ਮਾੜੇ ਹੱਥ ਖੜ੍ਹਾ ਕਰੀਂ। ਉਹਦੇ ਵੱਲ ਮਾਰੀਂ। ਕੀ ਹੋਇਆ ਸੀ?
ਗੁਰੂਆ, ਇਹ ਮਗਰ ਲੱਗਾ ਮੇਰੇ, ਮੈਂ ਤੇ ਮਾਹੇ ਭੱਜਾਂ।
ਅੱਛਾ, ਭੱਜ ਕੇ ਭੱਜਾ ਤੂੰ?
ਹੋਰ।
ਅੱਛਾ।
ਤੇ ਇਹ ਸੱਪ ਹੈਗਾ ਈ ਭੱਜਣ ਵਾਲਾ ਵਾ।
ਵਾਹ ਜੀ ਵਾਹ।
ਇਹ ਮਗਰ ਭੱਜਾ ਮੇਰੇ।
ਬਾਬਾ ਜੀ, ਇਹਦਾ ਨਾਂ ਕੀ ਆ ਸੱਪ ਦਾ?
ਅੰਗਰੇਜ਼ੀ 'ਚ ਸਪੈਕਟੀਕਲ ਕੋਬਰਾ, ਹਿੰਦੀ 'ਚ ਨਾਗ ਤੇ ਪੰਜਾਬੀ 'ਚ ਫਨੀਅਰ। ਆਹ ਸੱਪ ਜੇ।
ਆਹ ਮੈਦਾਨ 'ਚ, ਆਹ ਬੱਕੀ ਤੇ ਆਹ ਮੈਦਾਨ।
ਸੱਪ ਕੋਈ ਹਊਆ ਨਹੀਂ ਹੁੰਦਾ। ਆ ਲੋ, ਆ ਲੈ, ਆ ਲੈ। ਸੱਪ ਕੋਈ ਹਊਆ ਨਹੀਂ ਆ ਕਿ ਜਿਹੜਾ ਬੰਦੇ ਨੂੰ ਉੱਡ ਕੇ ਮਾਰ ਦੇ। ਤੁਹਾਨੂੰ ਕੋਈ ਸਮਝਾਉਣ ਆ ਜਾ, ਆ। ਤੁਹਾਨੂੰ ਕੋਈ ਸਮਝਾਉਣ ਵਾਲਾ ਬੰਦਾ ਈ ਨਹੀਂ ਵੱਜਾ, ਤੁਹਾਨੂੰ ਵੱਜੇ ਆ ਡਰਾਉਣ ਵਾਲੇ। ਇਹ ਲੋ, ਇਹਦੀ ਭਾਜੀ ਰੇਂਜ ਆ ਮਾੜੀ ਜਿਹੀ। ਤੁਸੀਂ ਆਂਹਦੇ ਫਨੀਅਰ ਤੇ ਡੰਡਾ ਨਹੀਂ ਲੱਗਦਾ, ਸਭ ਲੱਗਦਾ, ਵੇਰ ਕੇ ਬਹਿ ਗਿਆ। ਲੋ, ਆ ਲੋ।
ਨਾ, ਨਾ, ਮੈਨੂੰ ਨਾ ਕਰੀਂ ਕੋ।
ਤੇ ਓਦਾਂ ਤੇ ਬੜੀ ਸਪੋਰਟ ਕਰਦੇ ਜੇ ਇੰਸਟਾ ਤੇ ਮਾੜਿਆਂ ਬੰਦਿਆਂ ਨੂੰ। ਕਾਕੇ ਬਸ। ਤੇ ਟੈਲੈਂਟ ਵਾਲੇ ਬੰਦੇ ਦੀ ਵੀ ਕਿਤੇ ਜ਼ਿੰਦਗੀ 'ਚ ਕਦਰ ਕਰ ਲਿਆ ਕਰੋ।
ਨਹੀਂ ਕਰਨਾ ਮੈਂ ਤੇਰੇ ਨਾਲ।
ਰੋਜ਼ ਜ਼ਿੰਦਗੀ ਮੌਤ ਨੂੰ ਈ ਫੜਿਆ ਵਾ। ਕਾਕਾ, ਡੱਬਾ ਲਿਆ ਹੁਣ। ਇਹ ਡੱਬੇ ਤੋਂ 5 ਕਿਲੋ ਤੋਂ ਬਿਨਾਂ ਨਹੀਂ ਪੈਣਾ। ਦੋਸਤੋ, ਜਿੱਦਾਂ ਕਿ ਸੱਪ ਫੜਿਆ ਸੀ ਤੇ ਹੁਣ ਇਹਨੂੰ ਪਾਉਣਾ ਡੱਬੇ 'ਚ। ਬਿਲਕੁਲ ਸੇਫਟੀ ਨਾਲ ਇਹਨੂੰ ਪਾਉਣੇ ਆ ਡੱਬੇ 'ਚ। ਦੋਸਤੋ, ਤੁਸੀਂ ਆਂਹਦੇ ਬਾਪੂ ਜੀ ਸੱਪ ਨੂੰ ਡੰਡਾ ਨਹੀਂ ਲੱਗਦਾ, ਆ ਲੋ, ਆਹ ਡੰਡਾ ਜੇ, ਆਹ ਸੱਪ ਜੇ ਤੇ ਆ ਲੋ। ਆ ਲੋ। ਜਿਹੜੇ ਲੋਕ ਕਹਿੰਦੇ ਆ ਸੱਪ ਨੂੰ ਡੰਡਾ ਨਹੀਂ ਲੱਗਦਾ, ਆ ਲੋ। ਆ ਲੋ, ਆ ਲੋ। ਲੱਗਾ ਕਿ ਨਹੀਂ ਲੱਗਾ ਡੰਡਾ?
ਲੱਗਾ ਵੇ।
ਬਾਪੂ, ਸੁਣੀਆਂ ਸੁਣਾਈਆਂ ਗੱਲਾਂ ਤੇ ਨਹੀਂ ਸਾਡਾ ਕੰਮ।
ਨਹੀਂ, ਨਹੀਂ।
ਜੈ ਸ਼ੰਕਰ ਬਾਬਾ, ਸ਼ੰਕਰ ਬਾਬਾ ਭੋਲੇਨਾਥ, ਨਾਗ ਦੇਵਤਿਆ। ਤੁਸੀਂ ਦੇਖ ਰਹੇ ਜੇ ਸੱਪ ਦੀ ਫਨ, ਸੱਪ ਦਾ ਡਿਜ਼ਾਈਨ, ਸੱਪ।
ਲਗਭਗ ਮੇਰੇ ਗੁੱਟ ਜਿੱਡਾ ਮੋਟਾ ਵਾ, ਭੋਰਾ ਮਾਸਾ ਉੱਤੇ ਹੀ ਹੋਊਗਾ। ਕਾਕੇ, ਮੈਂ ਐਡਾ ਜਵਾਨ ਸੱਪ ਅੱਜ ਤੱਕ ਨਹੀਂ ਵੇਖਿਆ।
ਕੱਲ੍ਹ ਵਾਲਾ ਵੀ ਹੌਲਾ ਸੀ।
ਕੱਲ੍ਹ ਵਾਲਾ ਵੀ ਬੜਾ ਤਕੜਾ ਸੀ, ਜਿਹੜਾ ਅਜਨਾਲਿਓਂ ਫੜਿਆ ਸੀ, ਪਰ ਕੱਲ੍ਹ ਵਾਲਾ ਖਾਕੀ ਰੰਗ ਦਾ ਸੀ, ਉਹ 80% ਸੀ।
ਆਹਾ, ਇਹ 100 ਚੋਂ 100 ਹੀ ਆ।
ਇਹ 100 ਚੋਂ 100 ਆ। ਉੱਤੇ ਆ ਜਾ ਹੁਣ। ਦੋਸਤੋ, ਡੱਬੇ 'ਚ ਛੇਕ ਵੀ ਕੱਢਾਂਗੇ। ਕਿਸੇ ਦਾ ਟਾਈਫਾਇਡ ਆ, ਕਿਸੇ ਨੂੰ ਸਕਿਨ ਐਲਰਜੀ ਆ, ਇਹ ਚੀਜ਼ਾਂ ਦਾ ਵੀ ਕੰਮ ਕਰੀਦਾ। ਬਾਪੂ ਜੀ, ਰੁਕਿਓ। ਭਾਜੀ, ਆਇਓ ਮੇਰੇ ਲਾਗੇ। ਆ ਜਾ ਕਾਕਾ।
ਆ ਜਾ ਬਿੱਟੂ, ਆ ਜਾ।
ਚਲੋ ਜੀ। ਭਾਜੀ, ਵਧੀਆ ਕੰਮ ਆ ਜੀ।
ਮੈਂ ਨਾ ਭਾਊ, ਤੇਰਾ ਧੰਨਵਾਦ ਬਹੁਤ ਬਹੁਤ। ਲੈ ਜਾ ਮੇਰੀ ਪੱਟੀ ਮੈਨੂੰ ਤੂੰ।
ਤੂੰ ਵੜਦਾ ਚੰਗੀ ਗੱਲ ਆ।
ਇੱਕ ਵਾਰੀ ਇਹਨੇ ਟਰੈਕਟਰ ਖਲਿਆਰਤਾ ਇੱਕ। ਉਹ ਯਾਰ, ਪਤਾ ਗੱਲ ਕੀ ਆ, ਆਪਾਂ ਕੋਈ ਧਾਗੇ ਤਵੀਤ ਵਾਲੇ ਬਾਬੇ ਨਹੀਂ ਹੈਗੇ।
ਨਹੀਂ, ਨਹੀਂ, ਏਦਾਂ ਹੀ।
ਨਾ ਆਪਾਂ ਪੁੱਛਣਾ ਦੱਸਣ ਵਾਲੇ ਬਾਬੇ ਆ। ਲੋਕੀ ਕਹਿੰਦੇ, "ਬਾਬਾ ਘਰੇ ਵੇਖ, ਵਹੁਟੀ ਲੜਦੀ ਆ।" ਮੈਂ ਕਿਹਾ, ਬਾਬੇ ਦੀ ਆਪਣੀ ਦੋ ਵਾਰੀ ਬਾਬੇ ਨੂੰ ਕੁੱਟਦੀ ਆ, ਬਾਬਾ ਕਿੱਥੇ ਜਾਏ। ਦੋਸਤੋ, ਕੰਮ 'ਚ ਵੀ ਫਨ ਸ਼ਨ ਤੇ ਕੰਮ ਜ਼ਿੰਦਗੀ ਮੌਤ ਵਾਲਾ। ਲਾਈਕ, ਸ਼ੇਅਰ, ਕਮੈਂਟ ਕਰਿਓ।
ਸਹੀ ਗੱਲ ਯਾਰ, ਤੂੰ ਚਲੋ ਆਦਾ।
ਜੈ ਮਹਾਦੇਵ।
ਇਹ ਪਿੱਛੇ।